ਲੋ ਜੀ, ਗੱਡੀ ਲਾ ਕੇ ਇੱਥੇ ਇੱਕ ਢਾਬਾ ਮਿਲਿਆ, ਬਹੁਤ ਵਧੀਆ ਲੱਗਿਆ। ਤੇ ਆ ਇਬਾਦਤ ਦਾ ਸਟੋਵ ਨਾਲ ਰੱਖਿਆ ਹੋਇਆ ਸੀ ਛੋਟਾ ਜਿਹਾ, 1 ਮਿੰਟ 'ਚ ਫਿਟਿੰਗ ਹੋ ਗਈ, ਵੱਡੇ ਨਾਲੋਂ ਬੈਟਰ ਹੈ ਕਿਉਂਕਿ ਛੋਟਾ ਹੈ। ਤੇ ਬਾਕੀ ਇਬਾਦਤ ਦਾ ਇਹ ਸਮਾਨ ਹੈ ਜਿਹਦੇ ਵਿੱਚ ਇਹਦਾ ਖਾਣ ਪੀਣ ਦਾ ਸਮਾਨ ਹੁੰਦਾ ਹੈ। ਕਿਰਨ ਨੇ ਆ ਦੇਸੀ ਘਿਓ ਭੁੰਨ ਲਿਆ ਤੇ ਭੁੰਨ ਕੇ ਫਿਰ ਮੈਨੂੰ ਲੱਗਦਾ ਇਹਦੇ ਵਿੱਚ ਰਾਗੀ ਦਾ ਆਟਾ ਹੈ ਨਾ, ਜ਼ਿਆਦਾ ਤੇਜ਼ ਤਾਂ ਨਹੀਂ ਗੈਸ? ਇੱਧਰੋਂ ਕਰ ਲਓ, ਆਹ ਪਰਲੀ ਸਾਈਡ ਘੱਟ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੀ ਯਾਤਰਾ ਸ਼੍ਰੀ ਹਜੂਰ ਸਾਹਿਬ ਦੀ ਆਰੰਭ ਹੋ ਰਹੀ ਹੈ। ਕਈ ਦਿਨਾਂ ਤੋਂ ਤੁਹਾਨੂੰ ਦੱਸਿਆ ਹੋਇਆ ਸੀ ਕਿ ਆਪਾਂ ਜਾਣਾ ਹੈ ਤੇ ਯਾਤਰਾ ਸਾਡੀ ਸ਼ੁਰੂ ਹੋਈ ਹੈ ਜੀ ਸ਼੍ਰੀ ਆਪਣੇ ਸਾਡੇ ਦਰ ਤੋਂ, ਜਿਹੜਾ ਸਾਡਾ ਅਸਲੀ ਘਰ ਹੈ ਬਾਬਾ ਹਨੂਮਾਨ ਸਿੰਘ ਜੀ ਦਰ ਤੋਂ ਸਾਡੀ ਯਾਤਰਾ ਸ਼ੁਰੂ ਹੋ ਰਹੀ ਹੈ।
ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਤੋਂ, ਬਾਬਾ ਹਨੂਮਾਨ ਸਿੰਘ ਜੀ ਤੋਂ। ਹਾਂਜੀ,
ਸਾਡੇ ਨਾਲ ਇਬਾਦਤ ਵੀ ਸਵੇਰੇ ਸਵੇਰੇ ਅਸੀਂ 4 ਵਜੇ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਹਾਂ।
ਹਾਂਜੀ।
ਤੇ ਸਾਰਾ ਸਫ਼ਰ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮੱਥਾ ਟੇਕੀਏ ਕਿਉਂਕਿ ਸਾਡੇ ਦਰ ਤੋਂ ਹੀ, ਗੁਰੂ ਮਹਾਰਾਜ ਦੇ ਦਰ ਤੋਂ ਹੀ ਸਭ ਕੁਝ ਮਿਲਿਆ ਤੇ ਇੱਥੋਂ ਹੀ ਅਸੀਂ ਆਪਾਂ ਆਸ਼ੀਰਵਾਦ ਲੈ ਕੇ ਅਰਦਾਸ ਕਰਕੇ ਚਾਲੇ ਪਾ ਰਹੇ ਹਾਂ ਸ਼੍ਰੀ ਹਜੂਰ ਸਾਹਿਬ ਜੀ ਦੀ।
ਹੂੰ ਹੂੰ
ਤੇ ਤੁਹਾਨੂੰ ਸਾਰੇ ਰਸਤੇ ਦੇ ਵਿੱਚ ਦੱਸਾਂਗੇ ਆਪਾਂ ਕਿੱਥੇ ਕਿੱਥੇ ਜਾਣਾ ਹੈ, ਕਿਹੜੀ ਕਿਹੜੀ ਥਾਵਾਂ ਤੇ ਰੁਕਣਾ ਹੈ। ਤੇ ਚਲੋ ਸਾਡੇ ਨਾਲ, ਉਸ ਤੋਂ ਪਹਿਲਾਂ ਆਪਾਂ ਮੱਥਾ ਟੇਕ ਲਈਏ ਬਾਬਾ ਜੀ ਦੇ ਸਭ ਤੋਂ ਪਹਿਲਾਂ।
ਹੂੰ ਚਲੋ।
ਲੋ ਜੀ ਦੋਸਤੋ, ਆਪਣੇ ਬਾਬਾ ਹਨੂਮਾਨ ਸਿੰਘ ਜੀ ਦੇ ਦਰ ਤੋਂ, ਗੁਰਦੁਆਰਾ ਸਿੰਘ ਸ਼ਹੀਦਾਂ ਜੀ ਤੋਂ ਅਰਦਾਸ ਕਰਕੇ, ਇਜਾਜ਼ਤ ਲੈ ਕੇ, ਆਗਿਆ ਲੈ ਕੇ ਆਪਾਂ ਤੁਰ ਪਏ ਜੀ ਆਪਣੇ ਸਫ਼ਰਾਂ ਨੂੰ। ਸਫ਼ਰ ਸਾਡੇ ਜਾ ਰਹੇ ਨੇ ਜੀ, ਮੋਹਾਲੀ ਤੋਂ ਅਸੀਂ ਚੱਲੇ ਹਾਂ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਨਗਰੀ ਵਿੱਚ, ਆਪਣੇ ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਗਰੀ ਦੇ ਵਿੱਚ ਸਾਡੇ ਕਲਗੀਧਰ ਪਾਤਸ਼ਾਹ ਜੀ ਦੇ ਘਰ ਕੇ ਚੱਲੇ ਹਾਂ। ਦੋਸਤੋ ਅਸੀਂ ਚੱਲੇ ਹਾਂ ਜੀ ਮੋਹਾਲੀ ਤੋਂ ਤੁਰ ਕੇ ਅਸੀਂ ਜਾਣਾ ਹੈ ਜੀ ਵਾਇਆ ਜੈਪੁਰ ਦੇ ਰਾਹੀਂ ਜਾਵਾਂਗੇ। ਵੈਸੇ ਤੁਸੀਂ ਪਹਿਲਾਂ ਵੀ ਬੜੇ ਵਲੋਗ ਇਦਾਂ ਦੇ ਦੇਖੇ ਹੋਣਗੇ, ਬੜੇ ਰਸਤੇ ਤੁਸੀਂ ਬੜੇ ਵਲੋਗਾਂ ਦੇ ਵਿੱਚ ਆਹ ਰਸਤੇ ਦੇਖੇ ਹੋਣਗੇ, ਕਿਉਂਕਿ ਅਸੀਂ ਬਾਏ ਕਾਰ ਚੱਲੇ ਹਾਂ ਤਾਂ ਸੋ ਤੁਹਾਨੂੰ ਬੜਿਆਂ ਨੂੰ ਇਹ ਇਦਾਂ ਦੇ ਵਲੋਗ ਪਹਿਲਾਂ ਦੇਖ ਚੁੱਕੇ ਹੋਵੋਗੇ। ਲੇਕਿਨ ਆਪਾਂ ਕੋਸ਼ਿਸ਼ ਕਰਾਂਗੇ ਥੋੜੇ ਜਿਹੇ ਡਿਫਰੈਂਟ ਤਰੀਕੇ ਨਾਲ, ਥੋੜੇ ਅਲੱਗ ਤਰੀਕੇ ਨਾਲ, ਹੋਰ ਡਿਟੇਲਿੰਗ ਤੁਹਾਨੂੰ ਸਮਝਾਈਏ ਕਿ ਅਸੀਂ ਕਿਹੜੀ ਕਿਹੜੀ ਥਾਵਾਂ ਤੇ ਰੁਕੇ, ਕਿਹੜੇ ਕਿਹੜੇ ਹੋਟਲਾਂ 'ਚ ਰੁਕੇ, ਮਤਲਬ ਕਿੰਨਾ ਕੁ ਖਰਚਾ ਆਇਆ। ਹੁਣ ਜੇ ਮੈਂ ਗੱਡੀ ਦੀ ਗੱਲ ਕਰਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਗੱਡੀ ਆਪਣੇ ਕੋਲ ਹੈ ਜੀ ਸਕਾਰਪੀਓ ਐਨ, ਆਪਾਂ ਪਿਛਲੇ ਮਹੀਨੇ ਨਵੀਂ ਲਿੱਤੀ ਸੀ। ਇਹਦੇ ਵਿੱਚ ਹੁਣ ਤੱਕ ਮੈਂ ਜਦੋਂ ਮੋਹਾਲੀ ਤੋਂ ਤੁਰਿਆ ਵਾ, ਚੰਡੀਗੜ੍ਹ ਤੋਂ ਗੱਡੀ ਫੁੱਲ ਕਰਾ ਲਈ ਸੀ। ਤੇਲ ਤਕਰੀਬਨ ਤਕਰੀਬਨ 4000, 4500 ਦਾ ਤੇਲ ਆਪਾਂ ਹੈ ਸੀ, ਕਿਉਂਕਿ 3500 ਦਾ ਤੇਲ ਪਵਾਇਆ ਸੀ, ਬਾਕੀ ਪਹਿਲਾਂ ਹੈ ਸੀ ਕੁਛ। ਗੱਡੀ ਇੱਕ ਵਾਰੀ ਫੁੱਲ ਕਰਾ ਲਈ ਹੈ ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿੰਨਾ ਤੇਲ ਲੱਗਿਆ ਦਾ, ਟੋਲ ਪਲਾਜ਼ੇ ਕਿੰਨੇ ਲੱਗੇ। ਦੇਖੋ ਮੈਂ ਬੀਇੰਗ ਏ ਡਿਸੇਬਿਲਿਟੀ ਕਰਕੇ ਗਵਰਨਮੈਂਟ ਨੇ ਆਰਡਰ ਕੀਤਾ ਹੋਇਆ ਵੀ ਮੇਰੇ ਟੋਲ ਪਲਾਜ਼ੇ ਨਹੀਂ ਲੱਗਣੇ, ਕਈ ਥਾਂ ਤੇ ਲੱਗ ਵੀ ਸਕਦੇ ਨੇ, ਉਹ ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਲੱਗੇ ਨੇ।
ਨਾਲ ਤੁਹਾਨੂੰ ਦੱਸਿਆ ਕਿ ਇਬਾਦਤ, ਕਿਰਨ ਤੇ ਸਿਮਰਤਪਾਲ ਸਿੰਘ ਜੋ ਕਿ ਇਸ ਟਾਈਮ ਕੈਮਰਾ ਮੈਨ ਦੀ ਭੂਮਿਕਾ ਨਿਭਾ ਰਹੇ ਨੇ, ਤੇ ਉਹ ਵੀ ਸਾਡੇ ਨਾਲ ਨੇ। ਤੇ ਅੱਜ ਪਹਿਲਾ ਸਫ਼ਰ ਜਿਹੜਾ ਸਾਡਾ ਸਟਾਰਟ ਹੋਇਆ ਸੀ ਸਵੇਰੇ, ਅੱਜ ਹੈਗੀ ਤਰੀਕ 31 ਜੁਲਾਈ, ਤੇ ਆਪਾਂ ਨਿਕਲੇ ਆ ਸਵੇਰੇ 4 ਵਜੇ ਘਰੋਂ ਨਿਕਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ। ਹਾਈਵੇ ਹੈ ਇਹ, ਬਹੁਤ ਵਧੀਆ ਹਾਈਵੇ ਹੈ ਜਿਹੜਾ ਮੈਂ ਕਹਿੰਦਾ ਇਹ ਬਹੁਤ ਜ਼ਿਆਦਾ ਸ਼ਾਨਦਾਰ ਹਾਈਵੇ ਬਣਿਆ ਹੋਇਆ ਦੋਸਤੋ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਗੱਡੀ ਨੂੰ ਕਰੂਜ਼ ਤੇ ਲਾਇਆ ਹੋਇਆ ਤੇ ਪਤਾ ਹੀ ਨਹੀਂ ਲੱਗ ਰਿਹਾ, ਗੱਡੀ ਜਾ ਰਹੀ ਹੈ ਵਧੀਆ ਸਪੀਡ ਤੇ ਜਾ ਰਹੀ ਹੈ, ਕੋਈ ਟੈਨਸ਼ਨ ਹੀ ਨਹੀਂ, ਵਧੀਆ ਸੜਕਾਂ ਨੇ ਹਨਾ। ਅੱਜ ਸਾਡੀ ਪਹਿਲੀ ਸਟੇ ਜੈਪੁਰ ਦੇ ਵਿੱਚ ਹੋਏਗੀ। ਜੈਪੁਰ ਪਹੁੰਚ ਕੇ ਕਿਹੜੀ ਕਿਹੜੀ ਥਾਵਾਂ ਤੁਹਾਨੂੰ ਘੁਮਾਉਣੀਆਂ ਨੇ ਤੁਹਾਨੂੰ ਉਹ ਵੀ ਦੱਸਾਂਗੇ। ਜੈਪੁਰ ਵਿੱਚ ਵੀ ਕਾਫੀ ਜਗ੍ਹਾ ਨੇ ਦੇਖਣ ਵਾਲੀਆਂ, ਤੇ ਨਾਲ ਬਾਕੀ ਕਿਰਨ ਦੱਸਣਗੇ ਕਿਵੇਂ ਕਿਵੇਂ ਇਹਨਾਂ ਨੇ ਅਰੇਂਜਮੈਂਟ ਕੀਤੀ। ਕੱਲ੍ਹ ਤਾਂ ਅਸੀਂ ਬੋਲਦੇ ਰਹੇ। ਨਹੀਂ, ਮੈਂ ਪਹਿਲਾਂ ਮਿਲਾ ਦਿੰਦਾ ਜੀ ਸਾਡੇ ਸਿਮਰਤਪਾਲ ਸਿੰਘ ਜੀ ਨਾਲ। ਆਹ ਬੈਠੇ ਨੇ ਅੱਗੇ, ਭੂਮਿਕਾ ਨਿਭਾ ਰਹੇ ਨੇ ਸਾਡੇ ਸਾਥੀ ਦੀਆਂ, ਤੇ ਨਾਲ ਪਿੱਛੇ ਕਿਰਨਦੀਪ, ਕਿਰਨਵੀਰ ਭੁੱਲ ਗਿਆ ਨਾ ਦੀਪ ਗਿਆ ਦਾ, ਨਾਲ ਪਿੱਛੇ ਕਿਰਨ।
ਇਬਾਦਤ ਸੁੱਤੀ ਹੋਈ ਆ ਤੇ ਮੈਂ ਪਿੱਛੇ ਬਹਿ ਕੇ ਆਨੰਦ ਲੈ ਰਹੀ ਆ। ਤੇ ਪਿੱਛੋਂ ਜਿਹੜੀ ਪਿਛਲੀ ਸਾਈਡ ਆ, ਜਿਹੜੀ ਡਿੱਗੀ ਆ ਗੱਡੀ ਦੀ, ਪੂਰੀ ਟੁੰਨ ਹੋਈ ਪਈ ਆ।
ਸਹੀ ਗੱਲ।
ਇੱਥੋਂ ਤੱਕ ਕਿ ਜਿਹੜਾ ਇਬਾਦਤ ਦਾ ਗੱਦਾ ਬਣਾਇਆ, ਉੱਤੇ ਵੀ ਆਪਾਂ ਜੇ ਸਮਾਨ ਲਾਇਆ ਵਾ, ਉੱਥੇ ਵੀ ਆਪਾਂ ਪੂਰਾ ਸਮਾਨ ਲਾਇਆ ਹੋਇਆ ਤੇ ਇਬਾਦਤ ਨੂੰ ਆਪਾਂ ਅੱਧੇ ਵਾਲੇ ਅੱਧੇ ਗੱਦੇ ਤੇ ਸਵਾਇਆ ਹੋਇਆ ਵਾ। ਚਲੋ ਕੋਈ ਗੱਲ ਨਹੀਂ, ਫਿਰ ਵੀ ਜਿੱਦਾਂ ਕਿੱਦਾਂ ਵੀ ਅਸੀਂ ਮੈਨੇਜ ਕਰ ਲਿਆ। ਸਮਾਨ ਬਹੁਤ ਜ਼ਿਆਦਾ ਹੋ ਗਿਆ ਸੀ।
ਇਹ ਵੀ ਸ਼ੁਕਰ ਏ
ਜਦੋਂ ਅਸੀਂ ਮਤਲਬ ਫੋਰਨ ਕੰਟਰੀ ਘੁੰਮਣ ਜਾਂਦੇ ਆ, ਉਦੋਂ ਸਾਨੂੰ ਨਾ ਮਤਲਬ ਟੈਨਸ਼ਨ ਨਹੀਂ ਹੁੰਦੀ ਨਾ ਕੋਈ ਖਾਣ ਪੀਣ ਦੀ, ਸਿਰਫ ਉੱਥੇ ਕੱਪੜੇ ਲੈ ਕੇ ਜਾਣੇ ਹੁੰਦੇ ਨੇ ਆਪਣੇ ਛੇਪੀ ਹਨਾ, ਜਾਂ ਜਦੋਂ ਜਾਣਾ ਕਿਤੇ ਬੈਗ 'ਚ ਕੱਪੜੇ ਲੈ ਕੇ ਜਾਣੇ, ਹੋਰ ਕੁਛ ਨਹੀਂ। ਪਰ ਇਦਾਂ ਜਦੋਂ ਰੋਡ ਟ੍ਰਿਪ ਤੇ ਜਾਣਾ ਹੁੰਦਾ, ਉਹਨੂੰ ਬੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਸਭ ਕੁਛ ਨਾਲ ਲੈ ਕੇ ਜਾਣਾ ਪੈਂਦਾ। ਔਰ ਨਾਲੇ ਹੀ ਇਬਾਦਤ ਨਾਲ ਹੀ ਫਸਟ ਸਫ਼ਰ ਕਰ ਰਹੇ ਆ ਇੱਦਾਂ, ਤੇ ਫਿਰ ਇਬਾਦਤ ਦਾ ਵੀ ਸਾਰਾ ਕੁਛ ਧਿਆਨ ਰੱਖਣਾ ਪੈਂਦਾ ਸਾਨੂੰ ਹਨਾ। ਸੋ ਇਸ ਕਰਕੇ ਚੱਲੇ ਹਾਂ ਆਪਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਮਹਾਰਾਜ ਰਸਤੇ ਪੈਣੀ ਸਹਾਈ ਹੋਣ ਸਾਡੇ ਨਾਲ ਹਨਾ, ਤੇ ਵਧੀਆ ਵਧੀਆ ਸਫ਼ਰ ਬੀਤੇ। ਤੇ ਬਾਕੀ ਹਜੂਰ ਸਾਹਿਬ ਜਾ ਕੇ ਕਿਹਦਾ ਕਿਹਦਾ ਦਿਲ ਨਹੀਂ ਕਰਦਾ ਜਾਣ ਨੂੰ ਉੱਥੇ। ਵੈਸੇ ਉੱਥੇ ਬੜਾ ਰਹਿ ਕੇ ਮਨ ਕਰਦਾ ਵੀ ਉੱਥੇ ਰਹਿ ਕੇ ਆਈਏ, ਵਾਪਸ ਆਉਣ ਨੂੰ ਜੀ ਨਹੀਂ ਕਰਦਾ ਹਨਾ। ਸੋ ਇਸ ਕਰਕੇ ਬੜੀ ਖੁਸ਼ੀ, ਬੜਾ ਚਾਅ ਰਿਹਾ ਵਾ ਕਿ ਅਸੀਂ ਹਜੂਰ ਸਾਹਿਬ ਜਾ ਰਹੇ ਹਾਂ।
ਸਾਡਾ ਹੁਣ ਤੱਕ ਤੀਸਰਾ ਟੋਲ ਲੰਘਿਆ, ਤੀਸਰੇ ਟੋਲ ਦੇ ਉੱਪਰ ਕੋਈ ਟੋਲ ਨਹੀਂ ਲੱਗਿਆ, ਕਿਉਂਕਿ ਉਹ ਮੇਰੇ ਕੋਲ ਆਹ UID card ਹੈਗਾ, ਇਹ ਮੇਰਾ ਡਿਸੇਬਿਲਟੀ ਵਾਲਾ ਕਾਰਡ, ਇਹਦੇ ਕਰਕੇ ਪੂਰੇ ਰੂਟ ਤੇ ਕਿਤੇ ਵੀ ਟੋਲ ਪਲਾਜ਼ਾ ਨਹੀਂ ਲੱਗ ਸਕਦਾ। ਤੇ ਉਸ ਤੋਂ ਬਾਅਦ ਓਕੇ ਹੈ, ਬਾਕੀ ਜਿੱਥੇ ਲੱਗ ਜੇ ਲੱਗ ਜੇ, ਉਹਦਾ ਕੁਝ ਕਹਿ ਨਹੀਂ ਸਕਦੇ। ਤੇ ਬਾਹਰ ਮੌਸਮ ਐਦਾਂ ਹੋਇਆ ਪਿਆ ਜਿਵੇਂ ਉਹ ਨਹੀਂ ਪੈ ਰਹੀ ਹੁੰਦੀ, ਕੀ ਕਹਿੰਦੇ ਨੇ, ਧੁੰਦ ਪੈ ਰਹੀ ਹੁੰਦੀ, ਔਰ ਗੱਡੀ ਦੇ ਅੰਦਰ AC ਚੱਲ ਰਿਹਾ ਤੇ ਬਾਕੀ ਐਵੇਂ ਲੱਗ ਰਿਹਾ ਜਿਵੇਂ ਬਹੁਤ ਭਿਅੰਕਰ ਸਰਦੀ ਆਈ ਹੁੰਦੀ ਏ। ਕਿਉਂਕਿ ਹੁਣ ਇੱਧਰ ਜਿਹੜੀਆਂ ਜੀਰੀਆਂ ਪੱਕ ਚੁੱਕੀਆਂ ਨੇ, ਮਤਲਬ ਹਰੀਆਂ ਹੋ ਚੁੱਕੀਆਂ ਨੇ, ਵੱਡੀਆਂ ਹੋ ਚੁੱਕੀਆਂ ਨੇ, ਜਿਹਦੇ ਕਰਕੇ ਬੜੀਆਂ ਸੋਹਣੀਆਂ ਲੱਗ ਰਹੀਆਂ ਨੇ। ਦਿਖਾਨਾ ਤੁਹਾਨੂੰ, ਆਹ ਦੇਖੋ, ਇਹ ਵੈਸੇ ਸੜਕ ਦਿਖ ਰਹੀ ਹੋਣੀ ਤੁਹਾਨੂੰ ਇੱਧਰਲੀ।
ਲੱਗ ਰਹੀ।
ਫੋਰਨ ਕੰਟਰੀ 'ਚ ਘੁੰਮ ਰਹੇ ਆ ਨਾ।
ਹਾਂ, ਆਹ ਦੇਖੋ ਕਿਵੇਂ ਹੈ ਨਾ, ਦੂਰ ਤੱਕ ਐਵੇਂ ਲੱਗ ਰਿਹਾ ਜਿਵੇਂ ਫੋਗ ਪੈ ਰਹੀ ਹੈ, ਧੁੰਦ ਪੈ ਰਹੀ ਹੈ ਤੇ ਸਰਦੀਆਂ ਵਾਲਾ ਮੌਸਮ ਹੋ ਗਿਆ ਹੈ। ਓਏ ਹੋਏ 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 ਹੋਏ, ਕਿੱਡਾ ਸੋਹਣਾ ਲੱਗਣ ਡਿਆ। ਪਰ ਬਾਹਰ ਇੰਨੀ ਹਿੰਮਸ ਭੜਾਸ ਹੈ ਨਾ, ਦੱਸ ਨਹੀਂ ਸਕਦੇ। ਬਾਕੀ ਇਹ ਵਾਲਾ ਜਿਹੜਾ ਦੋਸਤੋ ਹਾਈਵੇ ਵੈਸੇ ਤਾਂ ਬੋਰਿੰਗ ਜਿਹਾ ਹੈ, ਵਧੀਆ ਜ਼ਰੂਰ ਹੈ, ਆਰਾਮ ਨਾਲ ਆਪਾਂ ਬੈਠ ਕੇ ਗੱਲਾਂ ਗੁੱਲਾਂ ਮਾਰਦੇ ਜਾਈਏ, ਕੋਈ ਸਟ੍ਰੈਸ ਨਹੀਂਗਾ ਵੀ ਟ੍ਰੈਫਿਕ ਹੈ, ਬ੍ਰੇਕ ਮਾਰਨੀ ਪੈਣੀ ਹੈ, ਬ੍ਰੇਕ ਤਾਂ ਵੱਜਦੀ ਨਹੀਂ। ਔਰ ਕਰੂਜ਼ ਤੇ ਮੈਂ ਗੱਡੀ ਲਾ ਰੱਖੀ ਹੈ, ਆਰਾਮ ਨਾਲ ਬੈਠੇ ਹੋਏ ਆ, ਗੱਡੀ ਜਾਈ ਜਾ ਰਹੀ ਹੈ ਆਪਣੇ ਆਪ। ਬਟ ਇਹ ਬੋਰਿੰਗ ਕੀ ਹੈ ਕਿ ਹਾਲੇ ਦੇਖਣ ਨੂੰ ਕੁਝ ਨਹੀਂ ਆਉਂਦੇ, ਕਿਉਂਕਿ ਐਕਸਪ੍ਰੈਸ ਵੇ ਜਿਹੜੇ ਹੁੰਦੇ ਨੇ ਨਾ, ਸਿਰਫ ਜਾਈ ਜੋ ਜਾਈ ਜੋ ਜਾਈ ਜੋ, ਆਹੀ ਹੁੰਦਾ। ਉਹ ਜੀ ਇੱਥੇ ਜਿਹੜਾ ਐਕਸਪ੍ਰੈਸ ਵੇ ਆ ਉਹ ਪਿੱਛੇ ਜਾ ਰਿਹਾ ਸਾਡੇ ਉੱਪਰ। ਦੇਖੋ ਇੱਥੇ ਥਾਂ ਥਾਂ ਤੇ ਰੈਸਟ ਰੂਮ, ਮਤਲਬ ਥਾਂ ਥਾਂ ਤੇ ਨਹੀਂ, ਸਰਵਿਸ ਏਰੀਆ ਆਇਆ, ਜਿਵੇਂ ਇੱਥੇ ਕੋਈ ਖਾਣ ਪੀਣ ਦਾ ਛੋਟਾ ਮੋਟਾ ਢਾਬਾ, ਪੰਪ, ਰੈਸਟ ਏਰੀਆ, ਵਾਸ਼ਰੂਮਸ, ਸਾਫ ਸੁਥਰਾ। ਇਦਾਂ ਦੇਖੋ ਵੀ ਆਹ ਬਣੇ ਹੋਏ ਨੇ ਰੈਸਟ ਏਰੀਆ, ਉੱਪਰ ਹਾਈਵੇ ਵਗ ਰਿਹਾ ਤੇ ਆਹ ਵਾਸ਼ਰੂਮ ਬਣੇ ਹੋਏ ਨੇ। ਸਿਮਰਤ ਹੋਰੀ ਜਾ ਆਏ ਨੇ। ਆਹ ਇੱਧਰ ਇਹਦੇ ਰੈਸਟ ਕਰਨ ਵਾਸਤੇ ਥਾਵਾਂ ਬਣੀਆਂ, ਜਿਵੇਂ ਟਰੱਕਾਂ ਵਾਲੇ ਹੁੰਦੇ ਨੇ ਜਾਂ ਜਿਹੜੇ ਦੂਰੋਂ ਆ ਰਹੇ ਹੁੰਦੇ ਨੇ।
ਚਿੱਪੀ ਤੇ ਇਬਾਦਤ ਵਿੱਚ ਬੈਠੇ ਹੋਏ ਆ। ਗੱਡੀ ਕਿੰਨੀ ਗੰਦੀ ਹੋ ਗਈ ਆ। ਹਾਏ, ਨਜ਼ਾਰੇ ਲੈ ਰਹੀ ਆ, ਨਜ਼ਾਰੇ। ਨਜ਼ਾਰੇ।
ਨਾ ਬੀਬੀ, ਬੀਬੀ ਖੁੱਲੇ ਪੈਸੇ ਹੈ ਨਹੀਂ।
ਪਾਪਾ ਨਾਲ ਬੈਠਾ ਸੀ ਸੋਨਾ।
ਹਾਂਜੀ।
ਆਏ ਹਾਏ ਆਏ ਹਾਏ ਆਏ।
ਤਾਂ ਮਮਾ ਮੈਂ ਗੱਡੀ ਚਲਾ ਕੇ ਆਇਆ।
ਓਏ ਹਾਏ ਹਾਏ।
ਅਸੀਂ ਬੜੇ ਚਿਰ ਦੇ ਐਕਸਪ੍ਰੈਸ ਵੇ ਦੇ ਉੱਪਰ ਪਏ ਹੋਏ ਆ। ਇੰਨਾ ਬੋਰਿੰਗ ਰਸਤਾ, ਇੰਨਾ ਬੋਰਿੰਗ ਰਸਤਾ, ਖਾਲੀ ਸੜਕ ਦੇਖੋ, ਨਾ ਕੋਈ ਬੰਦਾ, ਨਾ ਕੋਈ ਗੱਡੀ, ਨਾ ਕੋਈ ਟੈਂਪੂ, ਨਾ ਕੋਈ ਰਿਕਸ਼ਾ, ਨਾ ਕੋਈ ਰੇਹੜੀਆਂ ਸਾਈਡ ਤੇ ਜਿਵੇਂ, ਔਰ ਥੱਲੇ ਉਤਰਨ ਵਾਸਤੇ ਵੀ ਕੋਈ ਰਸਤਾ ਨਹੀਂਗਾ। ਬਸ ਖਾਲੀ ਸੜਕ, ਖਾਲੀ, ਜਮਾਂ ਹੀ ਖਾਲੀ। ਦੇਖੋ ਤੁਸੀਂ ਆਪ, ਹਾਂ ਚੱਲੀ ਜਾਓ ਬਸ। ਇੰਨੀ ਬੋਰਿੰਗ, ਇੰਨੀ ਬੋਰਿੰਗ ਰਸਤਾ ਨਾ ਹੈ, ਨੇੜੇ ਤੇੜੇ ਬਸ ਖੇਤ ਤੇ ਆ ਸੜਕ।
ਦੇਖੀ ਜਾਓ ਬਸ।
ਹਾਂ ਬਸ ਜਾਈ ਜਾ ਰਹੇ, ਜਾ ਕਰੂਜ਼ ਤੇ ਜਾ ਰਹੀ ਹੈ 96 ਤੇ ਗੱਡੀ ਆ, 96 ਤੇ ਆਪਾਂ ਕਰੂਜ਼ ਮਾਰ ਰੱਖਿਆ, ਬਸ ਇਹ ਤੇ ਜਾਈ ਜਾ ਰਹੀ ਹੈ, ਖਾਲੀ ਸੜਕ। ਉਹ ਇੱਕ ਟਰੱਕ ਜਾ ਰਿਹਾ ਬਹੁਤ ਦੂਰ। ਜਦੋਂ ਆਪਾਂ ਦੂਸਰੀ ਸੜਕ ਤੇ ਹੁੰਦੇ ਆ ਨਾ, ਕੋਈ ਅੱਗੇ ਆ ਪਰਾਂ ਹੋ ਜਾ, ਪਰਾਂ ਹੋ ਜਾ, ਰੌਲਾ ਰੂਲਾ ਪਾ ਕੇ ਥੋੜਾ ਦਿਲ ਜਿਹਾ ਲੱਗਾ ਰਹਿੰਦਾ
ਸਹੀ ਗੱਲ ਆ।
ਹੈਨਾ।
ਉਹ ਤੁਹਾਡਾ ਤੁਸੀਂ ਉਹਨੂੰ ਮਿਸ ਕਰ ਰਹੇ ਹੋ ਨਾ।
ਉਹ ਮਿਸ ਹੋ ਰਹੀ ਹੈ ਚੀਜ਼। ਉਹ ਰੇਹੜੀ ਰੂੜੀ ਵਾਲਾ ਆ ਜਾਏ, ਬ੍ਰੇਕ ਮਾਰਿਆ, ਤੈਨੂੰ ਦੀਂਹਦਾ ਨਹੀਂ ਹੈ ਅੱਗੇ, ਪਤਾ ਐਕਸਾਈਟਮੈਂਟ ਜਿਹੀ ਰਹਿੰਦੀ ਏ।
ਕੋਈ ਅੱਗੇ ਆ ਗਿਆ, ਬ੍ਰੇਕ ਮਾਰ ਲਈ, ਉਹ ਪਰੇ ਹੋ ਜਾ ਤੂੰ।
ਹਾਂ, ਆਦਤ ਪਈ ਹੈ ਨਾ ਪੰਜਾਬੀਆਂ ਨੂੰ।
ਹਾਂ, ਉਹ ਵਾਲਾ ਰਸਤਾ ਜ਼ਿਆਦਾ ਵਧੀਆ ਲੱਗਦਾ। ਚਲੋ ਠੀਕ ਹੈ, ਇਹ ਰਸਤੇ ਦਾ ਵੀ ਆਪਣਾ ਫਾਇਦਾ ਹੈ ਵੀ ਜਲਦੀ ਪਹੁੰਚਾ ਦਿੰਦਾ ਹੈ। ਬੜੀ ਮਤਲਬ ਤੁਸੀਂ ਲਾ ਲਓ ਅਸੀਂ ਤਕਰੀਬਨ ਤਕਰੀਬਨ ਗੱਡੀ ਚੱਲ ਚੁੱਕੀ ਹੈ ਦੋਸਤੋ 250 ਕਿਲੋਮੀਟਰ ਤੇ ਅਸੀਂ ਆ ਚੁੱਕੇ ਹਾਂ। 5 ਵਜੇ ਤੁਰੇ ਸੀ। ਕਿੰਨਾ ਟਾਈਮ ਹੋ ਗਿਆ ਸਿਮਰਨ ਹੁਣ ਦੇਖੀ ਜਰਾ?
8:22।
8:22।
ਹੂੰ।
5, 6, 7, 8, ਮਤਲਬ 3 ਘੰਟੇ ਤੇ 22 ਮਿੰਟਾਂ 'ਚ 250 ਕਿਲੋਮੀਟਰ ਪਾਰ ਕਰ ਚੁੱਕੇ ਆ ਬੜੇ ਆਰਾਮ ਨਾਲ। 250 ਤੋਂ ਵੀ ਵੱਧ ਹੀ ਚੱਲ ਗਈ ਹੋਣੀ। 2 ਘੰਟੇ, 3 ਘੰਟੇ ਤੇ 22 ਮਿੰਟਾਂ ਦੇ ਵਿੱਚ ਆਪਾਂ 2 275 ਕਿਲੋਮੀਟਰ ਪਾਰ ਕਰ ਚੁੱਕੇ ਆ। ਇਹ ਐਕਸਪ੍ਰੈਸ ਵੇ ਹੈ ਤਾਂ ਵਧੀਆ, ਦੇਖੋ ਜੇ ਤਾਂ ਜਲਦੀ ਪਹੁੰਚਣਾ ਹੈ, ਫਿਊਲ ਬੜਾ ਵਧੀਆ ਤੁਹਾਡਾ, ਕਿਉਂਕਿ ਕਰੂਜ਼ ਕਰ ਰਹੇ ਆ ਗੱਡੀ। ਮੇਰੀ 14 ਦੇ ਕਰੀਬ ਐਵਰੇਜ ਪਹੁੰਚੀ ਵੀ ਹੈ। ਪਹਿਲੀ ਵਾਰ ਜਦੋਂ ਦੀ ਮੈਂ ਲਿੱਤੀ ਹੈ ਇੰਨੀ ਐਵਰੇਜ ਤੱਕ ਪਹੁੰਚੀ ਹੈ, 14 ਦੇ ਕਰੀਬ ਪਹੁੰਚੀ ਹੈ। ਕਹਿੰਦੇ ਨੇ ਜਦੋਂ ਆਪਾਂ ਸਰਵਿਸ ਕਰਾ ਲਾਂਗੇ ਨਾ 10,000 ਵਾਲੀ, ਉਦੋਂ ਹੋਰ ਵੀ ਵੱਧ ਜਾਏਗੀ ਸਰਵਿਸ ਐਵਰੇਜ। ਚੱਲ ਉਹਦੀ ਓਡੀ ਕੋਈ ਟੈਨਸ਼ਨ ਨਹੀਂ, 14 ਦੇ ਰਹੀ ਹੈ, ਮੈਂ ਕਿਹਾ ਬਹੁਤ ਹੈ, ਬਹੁਤ ਹੈ। ਤੇ ਕਿਰਨ ਆਪਣੀਆਂ ਨੀਂਦਾਂ ਪੂਰੇ ਕਰਦੇ ਹੋਏ, ਇਬਾਦਤ ਫੇਰ ਸੋ ਗਏ ਨੇ। ਤੇ ਆਪਾਂ ਹੁਣ 9 ਕੁ ਵਜੇ ਦੇ ਕਰੀਬ ਕਿਸੇ ਢਾਬੇ ਤੇ ਰੁਕ ਕੇ ਰੋਟੀ ਰੂਟੀ ਖਾਵਾਂਗੇ। ਤੇ ਮੇਰੇ ਹਿਸਾਬ ਨਾਲ ਆਹ ਵਾਲਾ ਜਿਹੜਾ ਐਕਸਪ੍ਰੈਸ ਵੇ ਹੈ ਉਦੋਂ ਖਾਲੀ ਵੀ ਹੋ ਜਾਏਗਾ, ਮਤਲਬ ਸਾਨੂੰ ਛੱਡਣਾ ਪੈ ਜਾਣਾ, ਕਿਉਂਕਿ ਇਹ ਸਿਰਫ ਹੁਣ 52 ਕਿਲੋਮੀਟਰ ਤੱਕ ਇਹ ਵਾਲਾ ਐਕਸਪ੍ਰੈਸ ਵੇ ਅਸੀਂ ਫੜ ਕੇ ਰੱਖਣਾ।
ਲਓ ਜੀ, ਅਸੀਂ ਇੱਕ ਐਕਸਪ੍ਰੈਸ ਹਾਈਵੇ ਤੋਂ ਨੀਚੇ ਉਤਰ ਕੇ ਦੂਸਰੇ ਹਾਈਵੇ ਤੇ ਆ ਗਏ ਆ। ਇਹ ਵੀ ਹਾਈਵੇ ਬਹੁਤ ਜ਼ਬਰਦਸਤ ਆ, ਸੋਹਣਾ। ਅਸੀਂ ਉਹਨੂੰ ਪੁੱਛਿਆ ਅੱਗੇ ਵੀ ਹਾਈਵੇ ਆ, ਕਹਿੰਦਾ ਆਹ ਲੋਕਲ ਹਾਈਵੇ ਆ ਮਾੜਾ ਮੋਟਾ।
ਮਾੜਾ ਮੋਟਾ, ਮੈਂ ਇਹਦਾ ਬਾਹਰ ਆ ਮਾੜਾ ਮੋਟਾ ਹੈ।
ਵੇਖ ਲਓ ਜੀ, ਮਾੜਾ ਮੋਟਾ ਲੋਕਲ।
ਜੈਪੁਰ ਤੱਕ ਤਾਂ ਮਤਲਬ ਸਿਰਾ ਹੀ ਲੱਗਾ ਪਿਆ ਦੋਸਤੋ, ਅੱਗੇ ਪਤਾ ਨਹੀਂ ਕੀ ਹੋਏਗਾ। ਪਰ ਆਹ ਹਾਈਵੇ ਹੁਣ ਸਾਨੂੰ ਵਧੀਆ ਤਾਂ ਲੱਗਣ ਲੱਗ ਗਿਆ, ਜਿਵੇਂ ਉਤਰ ਸਕਦੇ ਆ, ਦੂਸਰੀ ਲਿੰਕ ਰੋਡ ਤੇ ਜਾ ਸਕਦੇ ਆ, ਖੇਤ ਖੂਤ ਨੇ, ਕੋਈ ਢਾਬਾ ਢੂਬਾ ਆਸੇ ਤਾਂ ਰੁਕ ਸਕਦੇ ਆ, ਉੱਥੇ ਬੜਾ ਔਖਾ ਜਿਹਾ ਹੋ ਜਾਂਦਾ ਹੈ।
ਸਹੀ ਗੱਲ ਆ, ਉਹ ਤੇ ਬਹੁਤ ਔਖਾ।
ਤੇ ਦੇਖਣ ਦੁੱਖਣ ਨੂੰ ਵਧੀਆ ਇੱਥੇ ਐਸੇ ਪਹਾੜੀਆਂ ਪੂੜੀਆਂ ਦਿਖਣ ਲੱਗ ਗਈਆਂ ਦੂਰ ਦੂਰ ਤੱਕ, ਬਾਕੀ ਨੇੜੇ ਵੀ ਪਹੁੰਚਾਂਗੇ ਇਹਨਾਂ ਦੇ।
ਆਹੋ, ਇਹ ਵੈਸੇ ਗੱਡੀ 'ਚ ਬਹਿ ਕੇ ਸੋਹਣੀਆਂ ਲੱਗਣੀਆਂ ਪਹਾੜੀਆਂ, ਬਾਹਰ ਗਰਮੀ ਹੋਣੀ ਬੜੀ, ਇੱਥੇ ਆ ਕੇ ਧੁੱਪ ਚੜ ਗਈ ਤੇ ਪਿੱਛੇ ਬਹੁਤ ਵਧੀਆ ਮੌਸਮ ਸੀ।
ਸਿਮਰੇ ਜੀ। ਐ ਕਰ, ਇਹ ਕੰਮ ਕਰ, ਹੱਥ ਬਾਹਰ ਕੱਢ ਕੇ ਦੇ, ਗਰਮ ਹੈ ਵਾ।
ਆਹੋ, ਰਹਿੰਦਾ
ਉਹ ਬਾਅਦ ਚ ਵੇਖਿਆ ਹੱਥ ਬਾਹਰ ਹੀ ਆ।
ਆਵੇ ਕਿਤੇ ਸੁੱਤੀ ਮਾਤੋ। ਆਏ ਹਾਏ ਆਏ ਹਾਏ ਆਏ ਹਾਏ, ਬਾਪ ਰੇ, ਸਿਰ ਤੇ ਰੱਖ ਕੇ ਸੁੱਤੀ ਆ।
ਹੁਣ ਆਪਾਂ ਬਸ ਢਾਬੇ ਤੇ ਰੁਕੀਏ।
ਹੁਣ ਤਾਂ ਖਾਣਾ ਖੁਣਾ ਬਣਾਈਏ।
ਲੋ ਜੀ, ਮੈਂ ਕਿਰਨ ਨੂੰ ਕਿਹਾ ਸੀ ਵੀ ਰੋਟੀ ਰੋਟੀ ਬਣਾ ਲਓ।
ਨਹੀਂ, ਸਭ ਸੇ ਅੱਛਾ, ਸਭ ਸੇ ਸਸਤਾ।
ਸਭ ਸੇ ਅੱਛਾ ਤੇ ਸਭ ਸੇ ਸਸਤਾ। ਸਸਤਾ ਤਾਂ ਐਡੀ ਕੋਈ ਟੈਨਸ਼ਨ ਨਹੀਂ ਭਰਾ, ਸਸਤੇ ਲਿਖੇ ਹੀ ਹੁੰਦੇ ਨੇ। ਬਾਅਦ ਚ ਕਹਿਣਾ ਸਾਡਾ ਜੀ ਇਹ ਹੋਟਲ ਤਾਜ ਤੋਂ ਸਸਤਾ ਹੈ। ਭਰਾ ਸੱਸ ਕੀ ਲੈਣਾ ਤੇਰੇ, ਬੜੀ ਭੁੱਖ ਲੱਗੀ ਹੈ ਯਾਰ।
ਕਿਹੜਾ
ਉਹ ਸਗੋਂ ਹੁਣ ਮੈਨੂੰ ਲੱਗਣ ਐਕਸਪ੍ਰੈਸ ਹਾਈਵੇ ਵਧੀਆ ਤੇ ਫਿਰ ਵੀ ਕੋਈ ਨਾ ਕੋਈ ਹੋਟਲ ਉਹ ਕਿਹੜਾ ਸੀ?
ਰੈਸਟ ਹਾਊਸ ਨਹੀਂ, ਕੀ ਹੁੰਦੇ, ਸਰਵਿਸ ਲੇਨ, ਪਤਾ ਨਹੀਂ ਕੀ ਸੀ।
ਆ
ਨਹੀਂ, ਆਹੋ, ਮਤਲਬ ਉੱਥੇ ਇੱਕੋ ਹੀ ਸੀ।
ਉਹ ਬਣੇ ਹੁੰਦੇ ਸੀ। ਨਹੀਂ ਨਹੀਂ, ਆਹ ਦੇਖੋ, ਆਹ ਦੇਖੋ ਕਿੱਡਾ ਵੱਡਾ ਯਾਦਵ ਦਾ ਭੋਜਨਾਲਿਆ।
ਯਾਦ
ਆਏ ਹਾਏ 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 ਹਾਏ, ਕਿੱਥੇ ਹੈ, ਕਿੱਥੇ ਹੈ ਯਾਦਵ ਦਾ?
ਅੱਗੇ ਅੱਗੇ।
ਗੱਡੀ ਬੜੀ ਗੰਦੀ ਹੋਈ ਪਈ ਹੈ ਯਾਰ ਇਧਰੋਂ। ਆ ਰੋਕਿਆ ਜੀ ਇੱਥੇ। ਉਹ ਪਿਛਲੇ ਢਾਬੇ ਤੇ ਉਹ ਨਹੀਂ ਸੀ, ਤੰਦੂਰ ਵਾਲੇ ਪਰੌਂਠੇ ਨਹੀਂ ਸੀ, ਇਹਦੇ ਕੋਲ ਤੰਦੂਰ ਵਾਲੇ ਹੈਗੇ ਨੇ ਬਾਈ ਕੋਲ। ਆ ਦੋ ਇਕੱਠੇ ਨੇ। ਲਓ ਜੀ, ਪਹੁੰਚ ਗਏ ਜੀ ਆਪਾਂ ਆਪਣੀ ਗੱਡੀ ਲਾ ਕੇ ਸਕਾਰਪੀਓ ਐਨ ਤੇ ਹਜੂਰ ਸਾਹਿਬ ਦੀ ਯਾਤਰਾ ਤੇ ਜਾਂਦੇ ਹੋਏ।
ਤੇ ਟਾਇਰਾਂ ਹਵਾ ਭਰਾਈ ਸੀ?
ਹਾਂ, ਨਹੀਂ ਨਹੀਂ ਭਰਾਈ, ਭੁੱਲ ਗਿਆ ਸੀ, ਭਰਾ ਲੈਨੇ ਆ। ਮੇਰੀ ਗੱਲ ਸੁਣੋ, ਇਬਾਦਤ ਦੀ ਫਿਰ ਕੁਕਿੰਗ ਇੱਥੇ ਹੀ ਕਰ ਲਈਏ।
ਆਹੋ, ਹੁਣ ਉਹ ਖਾਣਾ ਟਾਈਮ ਹੋਇਆ ਉਹਦਾ।
ਫਿਰ ਆਓ, ਫਿਰ ਆਓ ਮੇਰੇ ਨਾਲ, ਸਮਾਨ ਕੱਢੀਏ। ਕੂਲਰ ਚਲਵਾ ਲਾ ਓਏ ਸਿਮਰਤ। ਲੋ ਜੀ, ਗੱਡੀ ਲਾ ਕੇ ਇੱਥੇ ਇੱਕ ਢਾਬਾ ਮਿਲਿਆ, ਬਹੁਤ ਵਧੀਆ ਲੱਗਿਆ। ਤੇ ਆ ਇਬਾਦਤ ਦਾ ਸਟੋਵ ਨਾਲ ਰੱਖਿਆ ਹੋਇਆ ਸੀ ਛੋਟਾ ਜਿਹਾ, 1 ਮਿੰਟ 'ਚ ਫਿਟਿੰਗ ਹੋ ਗਈ। ਵੱਡੇ ਨਾਲੋਂ ਬੈਟਰ ਹੈ ਕਿਉਂਕਿ ਛੋਟਾ ਹੈ। ਤੇ ਬਾਕੀ ਇਬਾਦਤ ਦਾ ਇਹ ਸਮਾਨ ਹੈ ਜਿਹਦੇ ਵਿੱਚ ਇਹਦਾ ਖਾਣ ਪੀਣ ਦਾ ਸਮਾਨ ਹੁੰਦਾ ਹੈ, ਹੁਣੀ ਬਣਾ ਲੈਣਾ ਹੈ ਆਪਾਂ। ਮੈਂ ਕਹਿੰਦਾ ਇੱਥੇ ਰੱਖ ਲੈਣਾ ਇੱਟ ਦੇ ਉੱਪਰ, ਹੈ ਨਾ?
ਹਵਾ ਬੜੀ ਆ ਰਹੀ ਆ। ਹਾਂ, ਹਵਾ ਬੜੀ ਆ ਰਹੀ ਹੈ ਇੱਧਰ। ਚਲੋ।
ਉਹ ਤੇ ਲਾ ਲੈਣਾ। ਕਿਰਨ ਨੇ ਆ ਦੇਸੀ ਘਿਓ ਭੁੰਨ ਲਿਆ ਤੇ ਭੁੰਨ ਕੇ ਫਿਰ ਮੈਨੂੰ ਲੱਗਦਾ ਇਹਦੇ ਵਿੱਚ ਰਾਗੀ ਦਾ ਆਟਾ ਹੈ ਨਾ। ਜ਼ਿਆਦਾ ਤੇਜ਼ ਤਾਂ ਨਹੀਂ ਗੈਸ?
ਥੋੜਾ ਜਿਹਾ ਘੱਟ ਕਰਨਾ ਵਾ।
ਇਧਰੋਂ ਕਰ ਲਓ, ਆਹ ਪਰਲੀ ਸਾਈਡ ਘੱਟ ਹੋ ਜਾਂਦਾ।
ਹਾਂ, ਇੰਨਾ ਠੀਕ ਆ, ਹਵਾ ਵੀ ਆ ਰਹੀ ਬੜੀ ਨਾ।
ਠੀਕ ਹੈ। ਲੋ ਜੀ, ਕਿਰਨ ਇੱਥੇ ਇਬਾਦਤ ਦਾ ਖਾਣਾ ਤਿਆਰ ਕਰ ਰਹੇ ਨੇ। ਈਜ਼ੀ ਹੋ ਜਾਏਗਾ ਸਾਡੇ ਲਈ, ਸੌਖਾ ਹੋ ਗਿਆ ਵੈਸੇ, ਸੌਖਾ ਹੋ ਗਿਆ। ਇੱਧਰ ਬਾਈ ਜੀ ਬਣਾ ਰਹੇ ਨੇ ਪਰੌਂਠੇ। ਹਾਂ ਪੁੱਤ, ਅੱਜ ਤਾਂ ਪਰੌਂਠੇ ਖਾ ਲੈਣੇ ਨੇ, ਤੇਰੇ ਵਾਸਤੇ ਵੀ ਰੈਡੀ ਹੋ ਰਹੀ ਰੋਟੀ। ਹੈਂ, ਰੋਟੀ ਖਾਣੀ ਹੈ? ਹਾਂ, ਬਾਈ ਜੀ ਨੇ ਲਾ ਲਿਆ ਤੰਦੂਰ, ਸਾਡੇ ਤਾਂ ਤੰਦੂਰੀ ਪਰੌਂਠੇ ਤਿਆਰ ਹੋਣਗੇ। ਦੇਖਦੇ ਆਂ ਬਾਈ ਜੀ ਕਿੰਨਾ ਕੁ ਸੱਪ ਕੱਢਦੇ ਨੇ, ਕਿੰਨਾ ਕੁ ਵਧੀਆ ਬਣਾਉਂਦੇ ਨੇ ਪਰੌਂਠੇ। ਹੈਂ ਬਾਈ ਜੀ?
ਵਧੀਆ ਇੱਕ ਨੰਬਰ।
ਵਧੀਆ। ਜੈਪੁਰ ਇੱਥੋਂ ਕਿੰਨੀ ਕੁ ਦੂਰ ਪੈ ਜਾਣਾ ਹੁਣ ਆਪਾਂ ਨੂੰ?
140 ਕਿਲੋਮੀਟਰ।
300 140 ਕਿਲੋਮੀਟਰ ਨੇੜੇ ਹੀ ਹੈ ਫਿਰ ਤਾਂ।
140।
ਬਾਈ ਨੇ ਆ ਸਾਨੂੰ ਦੇਸੀ ਪਨੀਰ ਦੇ ਪਰੌਂਠੇ ਬਣਾ ਕੇ ਦੇ ਰਹੇ ਨੇ। ਆ ਦੇਸੀ ਪਨੀਰ ਦਿਖਾਇਆ ਵੀ ਹੈ ਸਾਨੂੰ। ਇਹ ਘਰ ਬਣਾਉਂਦੇ ਹੋ?
ਦੁੱਧ ਦਾ ਪਾਣੀ।
ਹੂੰ।
ਦੁੱਧ ਦਾ ਪਾਣੀ ਤੇ ਭੈਂਸ ਦਾ ਦੁੱਧ ਦਾ।
ਪਾਣੀ ਵੀ ਅਸੀਂ ਨਾਲ ਹੀ ਰੱਖਿਆ ਹੋਇਆ ਸਪੈਸ਼ਲ ਇਬਾਦਤ ਵਾਸਤੇ। ਪਾਣੀ ਅਸੀਂ ਬਾਹਰੋਂ ਨਹੀਂ ਯੂਜ਼ ਕਰਦੇ। ਜੇ ਉਹਦੇ ਚ ਕੇਲਾ ਮੈਸ਼ ਕਰਨਾ ਹੁਣ ਕਿਰਨ ਨੇ, ਖਾ ਲੂਗੀ ਨਾ ਮੈਸ਼ ਕਰਕੇ ਕਿਰਨ? ਇੱਕ ਚੀਜ਼ ਹੋਰ ਦੱਸਦਾ ਦੋਸਤੋ, ਅਸੀਂ ਨਾ ਜਿਵੇਂ ਆ ਕੇਲੇ ਕੁਲੇ ਮੈਸ਼ ਕਰਨੀ ਆ ਤੇ ਮਿਕਸੀ ਗ੍ਰਾਈਂਡਰ ਵੀ ਨਾਲ ਹੀ ਰੱਖਿਆ ਹੋਇਆ ਆਪਣਾ। ਆਹ ਸਾਡਾ ਮਿਕਸੀ ਗ੍ਰਾਈਂਡਰ ਇਹ ਵਿੱਚ ਹੀ ਹੈ। ਜੇ ਮੰਨ ਲਓ ਜਿਵੇਂ ਆਪਾਂ ਕਿਸੇ ਢਾਬੇ ਤੇ ਰੁਕ ਗਏ, ਉਦੋਂ ਸੁੱਚ ਤੇ ਤਾਰ ਲੈ ਕੇ ਇਹਦਾ ਖਾਣਾ ਗ੍ਰਾਈਂਡ ਵੀ ਕਰ ਸਕਦੇ ਹਾਂ। ਲੋ ਜੀ, ਬਣ ਗਿਆ ਇਬਾਦਤ ਦਾ ਖਾਣਾ। ਹੁਣ ਬਾਈ ਜੀ ਤੋਂ ਪਰਮਿਸ਼ਨ ਲੈ ਕੇ ਆਪਾਂ ਮਿਕਸੀ ਵਾਲੀ ਤਾਰ 'ਚ ਉਹ ਉੱਥੇ ਸਿਮਰਤ ਨੂੰ ਭੇਜ ਦਿਓ। ਪੁੱਛ ਲਓ ਕਿ ਸਰ ਉਹਨੂੰ ਪੁੱਛ ਲਿਓ ਨਾ, ਉਹ ਪਰਾਂ ਲੱਗੇ। ਸਿਮਰਤ, ਬਾਈ ਜੀ ਤੋਂ ਪਰਮਿਸ਼ਨ ਲੈ ਕੇ ਮਿਕਸੀ 'ਚ ਘੁਮਾ ਦੇਣਾ ਕਿਰਨ ਨੇ ਇਬਾਦਤ ਦਾ ਖਾਣਾ, ਕਿਉਂਕਿ ਦੋਸਤੋ ਇਬਾਦਤ ਦਾ ਖਾਣਾ ਅਸੀਂ ਬਾਹਰੋਂ ਨਹੀਂ ਲੈ ਸਕਦੇ। ਅਸੀਂ ਨਾਲ ਹੀ ਸਭ ਸਾਰਾ ਸਮਾਨ ਰੱਖਿਆ ਹੋਇਆ, ਕਿਰਨ ਨੇ ਬਣਾਇਆ ਸੀ, ਕ੍ਰੀਏਟ ਕੀਤਾ ਸੀ ਸਾਰਾ ਉਹ ਪਾਊਡਰ ਫਾਰਮ ਵਿੱਚ, ਪਰ ਰਾਗੀ ਨੂੰ ਨਹੀਂ ਬਣਾਇਆ। ਰਾਗੀ ਡਾਇਰੈਕਟ ਹੀ ਭੁੰਨੀ ਦੀ ਹੁੰਦੀ ਹੈ। ਵਧੀਆ ਬਣ ਗਿਆ।
ਹਾਂ ਟਿੰਡੂ ਓਏ, ਆਪਣੇ ਮਜ਼ੇ ਨਾਲ ਗੱਦੇ ਦੇ ਦਿੱਤੇ ਸਲੀਪਰ ਕਲਾਸ। ਆ ਕਿਰਨ ਦਾ ਪਿੱਛੇ ਦਾ ਏਰੀਆ ਬਣਿਆ ਹੋਇਆ ਦੇਖੋ ਜੀ, ਪੂਰੀ ਗੱਡੀ ਪੂਰੀ ਲੋਡ ਹੈ ਪਿੱਛੇ।
ਬਾਬੂ ਪਾਣੀ ਦੇਣੀ ਤੈਨੂੰ, ਢੱਕਣ ਕਿੱਥੇ ਰੱਖ ਲਿਆ ਇਹ ਨਾਲ ਹੀ ਆ।
ਖਾਣਾ ਖੁਣਾ ਖਾ ਲਿਆ ਤੇ ਰੁੱਕ ਕੇ ਤੇਲ ਪਵਾ ਲਈ ਅੱਗੇ ਜਾ ਕੇ, ਕਿਉਂਕਿ ਰਾਜਸਥਾਨ ਦੇ ਵਿੱਚ ਤੇਲ ਕਹਿੰਦੇ ਥੋੜਾ ਜਿਹਾ ਮਹਿੰਗਾ ਹੈ। ਜਿੰਨਾ ਘਟਿਆ ਇੱਕ ਵਾਰੀ ਪੂਰਾ ਕਰ ਲਏ ਤੇ 88 ਰੁਪਏ ਲੀਟਰ ਹੈ। ਨਾਇਰਾ ਦਾ ਪੰਪ, ਇਹ ਨਾਇਰਾ ਹੈ ਕੋਈ ਪਤਾ ਨਹੀਂ ਕਿਹੜੀ ਕੰਪਨੀ। ਲੋ ਜੀ, ਇਹ ਪਿਆ 26.12 ਲੀਟਰ। ਓਏ ਕੱਦੂ, ਓਏ ਮੇਰਾ ਸੋਹਣਾ ਕੀ ਕਰੀ ਜਾਂਦਾ ਸੀ? ਰੁਮਾਲ ਖਾਈ ਜਾਂਦੇ ਮੇਰਾ ਮਿੱਠਾ। ਭੁੱਖੀਆਂ ਹੋ ਗਈਆਂ ਪੂਰੀਆਂ, ਢਿੱਡ ਭਰ ਗਈ ਮੇਰੇ ਬਾਬੂ ਦੀ। ਪਹਾੜ ਤਾਂ ਸੋਹਣੇ ਲੱਗ ਰਹੇ ਨੇ, ਰਸਤਾ ਵੀ ਸੋਹਣਾ ਲੱਗ ਰਿਹਾ। ਜੈਪੁਰ ਦਾ ਰਸਤਾ ਯਾਰ ਸਿਰੇ ਤੋਂ ਸਿਰੇ ਤੱਕ, ਆਪਣੇ ਮੋਹਾਲੀ ਤੋਂ ਜਾਂ ਪੰਜਾਬ ਤੋਂ ਸਿਰੇ ਤੱਕ ਬਹੁਤ ਵਧੀਆ ਰਸਤਾ ਹੈ, ਬਹੁਤ ਘੈਂਟ। ਇਹ ਪਹਾੜ ਦੂਰ ਦੂਰ ਸੀ, ਉਹ ਨੇੜੇ ਹੋ ਗਏ। ਵੱਡੇ ਵੱਡੇ ਪਹਾੜ ਤਾਂ ਨਹੀਂ ਗਏ ਖੈਰ, ਪਰ ਹੈ ਵੱਡਾ ਬਹੁਤ। ਹਰਾ ਪਹਾੜ ਕਿਵੇਂ ਹੋ ਗਿਆ ਯਾਰ? ਇਹ ਤਾਂ ਮਿੱਟੀ ਵਾਲੇ ਪਹਾੜ ਹੋਣੇ ਚਾਹੀਦੇ ਨੇ, ਬਿਲਕੁਲ ਰੇਤੇ ਵਰਗੇ। ਸਿਮਰਤ ਨਾਰਾਜ਼ ਹੋਇਆ ਪਿਆ ਸਾਡੇ ਤੋਂ, ਕਹਿੰਦਾ ਮੈਂ ਰੇਗਿਸਤਾਨ ਦੇਖਣਾ ਸੀ, ਤੁਸੀਂ ਮੈਨੂੰ ਹਰੇ ਹਰੇ ਪਹਾੜਾਂ ਕੋਲ ਲੈ ਆਏ ਹੋ।
ਕੀ ਗੱਲ ਆ?
ਹੈ ਬਈ ਇਹ ਯਾਰ ਮੈਨੂੰ ਆਪ ਨਹੀਂ ਸਮਝ ਆਈ। ਜਦੋਂ ਪਿਛਲੀ ਵਾਰ ਆਏ ਸੀ ਉਦੋਂ ਤਾਂ ਇਹ ਪੂਰੇ ਚਿੱਟੇ ਪਹਾੜ ਸੀ, ਐਨ ਰੇਤੇ ਵਾਲੇ, ਮਿੱਟੀ ਵਾਲੇ।
ਆਹੋ ਯਾਰ, ਪਤਾ
ਪਤਾ ਜਾਂ ਫਿਰ ਮੌਸਮ ਦਾ ਹਿਸਾਬ ਹੋਏਗਾ।
ਨਹੀਂ, ਸਰਦੀ ਚ ਆਈ
ਸਰਦੀ ਚ ਆਏ ਸੀ, ਸਰਦੀਆਂ ਚ
ਨਹੀਂ ਨਹੀਂ, ਜਿੱਥੇ ਸਿੰਮਾ ਜਾਂਦਾ ਉੱਥੇ ਹਰਿਆਵਲੀ ਹੁੰਦੀ।
ਆਏ ਹਾਏ ਹਾਏ ਹਰਿਆਲੀ ਹੋ ਜਾਂਦੀ ਹੈ ਉੱਥੇ। ਠੀਕ ਹੈ ਭਰਾ, ਠੀਕ ਹੈ। ਲਓ ਜੀ, ਅਸੀਂ ਆਪਣਾ ਡਰਾਈਵਰ ਚੇਂਜ ਕੀਤਾ ਯਾਰ, ਇਹ ਪੱਟ ਦੇਣਾ ਮੈਂ ਅੱਜ ਉਹਦੇ ਹੋਟਲ ਪਹੁੰਚ ਕੇ ਨਾ, ਪਹਿਲਾਂ ਇਹਨੂੰ ਪੱਟੀਏ, ਕਿਸੇ ਕੰਮ ਦਾ ਨਹੀਂਗਾ। ਲਓ ਜੀ, ਪਰਨਿਆਂ ਦੇ ਹੋਏ ਪਏ ਨੇ ਐਨ ਵਧੀਆ। ਵੈਸੇ ਮੈਂ ਛੋਟਾ ਪਰਨਾ ਤਾਂ ਬੰਨ ਕੇ ਆਇਆ ਕਿਉਂਕਿ ਡਰਾਈਵ ਕਰਦੇ ਹੋਏ ਰਿਲੈਕਸ ਹੋ ਗਿਆ ਮੈਂ, ਸਿਰ ਸੁਰ ਲਾ ਲਓ। ਹੁਣ ਜਾ ਕੇ ਹੋਟਲੇ ਜਾ ਕੇ ਪਹਿਲਾਂ ਕੱਪੜੇ ਕੁਪੜੇ ਚੇਂਜ ਕਰੀਏ, ਰਿਲੈਕਸ ਹੋ ਕੇ ਡਰਾਈਵ ਕਰਨਾ ਵਧੀਆ ਲੱਗਦਾ। ਉੱਥੇ ਕੱਪੜੇ ਚੇਂਜ ਕਰੀਏ ਤੇ ਫਰੈਸ਼ ਹੋਈਏ, ਫਿਰ ਜਾਈਏ ਘੁੰਮਣ ਕਿਸੇ ਪਾਸੇ। ਇਹਦੇ ਉੱਪਰ ਪੁਲ ਚੱਕ ਕੇ ਲੈ ਗਏ ਨੇ ਇਹ ਰਾਜਸਥਾਨੀ ਲੰਡਾ ਪੁਲ।
ਇਹ ਲੰਡਾ ਪੁੱਲ ਹੈ। ਲੰਡਾ ਬਾਜ਼ਾਰ ਸੁਣਿਆ ਸੀ, ਲੰਡਾ ਪੁੱਲ ਪਹਿਲੀ ਵਾਰੀ ਵੇਖਿਆ। ਸਹੀ ਗੱਲ ਆ, ਬਾਕੀ ਸਾਰਾ ਕੁਛ ਬਸ ਉੱਤੇ ਆ।
ਉੱਤੇ ਹੈ ਨੀ ਗਾ, ਪਤਾ ਨਹੀਂ ਕੀ ਚੱਕਰ ਏ। ਉਧਰੋਂ ਗੱਡੀਆਂ ਜਾ ਰਹੀਆਂ ਨੇ ਕਿ ਨਹੀਂ? ਹਾਂ ਜਾ ਰਹੀਆਂ ਨੇ ਉਧਰੋਂ ਯਾਰ।
ਆਰਾਮ ਨਾਲ, ਆਰਾਮ ਨਾਲ, ਬਹੁਤ ਆਰਾਮ ਨਾਲ।
ਆਰਾਮ ਨਾਲ ਭਰਾ, ਸੜਕਾਂ ਬੜੀਆਂ ਟੁੱਟੀਆਂ ਨੇ ਇੱਥੇ।
ਅੱਗੇ ਨਹੀਂ, ਉਹ ਪਿੱਛੇ ਲੱਗਦੇ ਪਰ
ਇਹਨੇ ਪੰਜਾਬ ਤੋਂ ਵੀ ਮਾੜਾ ਲੱਗਣ ਡਿਆ।
ਪੰਜਾਬ ਵਰਗਾ ਹੈ ਕੋਈ ਨਾ ਭਰਾ, ਪੰਜਾਬ ਵਰਗਾ ਸੂਬਾ ਨਹੀਂ ਹੈਗਾ ਕੋਈ।
ਨਾ ਵਰਗਾ ਕੋਈ ਨਹੀਂ।
ਪੰਜਾਬ ਦਾ ਪੰਜਾਬ ਹੀ ਹੈ ਵੀਰੇ। ਜਿਵੇਂ ਕਹਿੰਦਾ ਬਾਗੀ ਦਾ ਫਿਰ ਬਾਗੀ ਹੈ, ਉਦਾਂ ਹੀ ਪੰਜਾਬ ਦਾ ਫਿਰ ਪੰਜਾਬ ਹੈ। ਘੈਂਟ ਆ ਜੀ ਪੰਜਾਬ। ਠੀਕ ਹੈ, ਬਾਕੀ ਸੜਕਾਂ ਦਾ ਹਾਲ ਇੱਥੇ ਮਾੜਾ ਹੈ ਥੋੜਾ ਜਿਹਾ, ਇੱਥੇ ਹੀ ਲੱਗਿਆ ਥੋੜਾ ਜਿਹਾ ਇੱਕ ਦੋ ਥਾਵਾਂ ਤੇ ਹਨਾ, ਬਾਕੀ ਤਾਂ ਸੜਕਾਂ ਸਿਰੇ ਤੱਕ। ਇੱਕ ਕੋਈ ਸਿਟੀ ਹੈ ਮੈਨੂੰ ਲੱਗਦਾ ਤਾਂ ਕਰਕੇ, ਕਿਉਂਕਿ ਹਲੇ ਪੁਲ ਬਣ ਰਿਹਾ, ਬਣਿਆ ਨਹੀਂ ਪੁਲ, ਤਾਂ ਕਰਕੇ ਜਿਹੜਾ ਮੈਂ ਕਹਿ ਚੱਕ ਕੇ ਲੈ ਗਈ।
ਸਿੱਧੀ ਆ ਇਹ।
ਚੱਕ ਕੇ ਉੱਪਰੋਂ ਚੱਕ ਕੇ ਲੈ ਜਾਂਦੇ, ਪਲੇਟ ਲੈ ਜਾਂਦੇ ਚੱਕ ਕੇ, ਵੈਸੇ ਨਹੀਂ ਦੇਣਾ ਤੁਹਾਨੂੰ ਉੱਪਰ। ਆਜੋ, ਪਿੰਕ ਸਿਟੀ ਕਿਉਂ ਕਿਹਾ ਜਾਂਦਾ ਜੀ? ਆਹ ਦਰਵਾਜ਼ਾ, ਇਧਰੋਂ ਐਂਟਰੀ ਕਰ ਰਹੇ ਆ ਜੈਪੁਰ ਦੀ ਪਿੰਕ ਸਿਟੀ ਦੇ ਵਿੱਚ। ਪਿੰਕ ਸਿਟੀ ਦੇ ਨਾਮ ਤੋਂ ਮਸ਼ਹੂਰ ਹੈ ਇਹ। ਇਸ ਕਲਰ ਦੇ ਗੇਟ ਨੇ ਤੇ ਅੰਦਰ ਇਸ ਕਲਰ ਦੀਆਂ ਦੁਕਾਨਾਂ ਨੇ। ਜੈਪੁਰ ਨੂੰ ਪਿੰਕ ਸਿਟੀ ਇਸ ਕਰਕੇ ਕਿਹਾ ਜਾਂਦਾ ਹੈ, ਹੁਣ ਜਿਹੜੇ ਦਰਵਾਜ਼ੇ ਦੇ ਵਿੱਚ ਆਪਾਂ ਐਂਟਰ ਕੀਤੇ ਸੀ ਨਾ, ਉਸ ਦਰਵਾਜ਼ੇ ਦੇ ਅਕੋਰਡਿੰਗ ਜੇ ਆਪਾਂ ਚੱਲੀਏ, ਕਿਉਂਕਿ ਇਹ ਇੱਥੇ ਇੱਕ ਏਰੀਆ ਜਿਹਾ, ਬਸ ਚਾਰ ਕੁ ਦਰਵਾਜ਼ੇ ਨੇ ਉੱਥੇ। ਆਹ ਦੇਖੋ ਤੁਸੀਂ ਬਾਹਰ ਸੜਕਾਂ ਦੇ ਉੱਪਰ ਜਿਹੜੇ ਰੰਗ ਕੀਤੇ ਹੋਏ ਨੇ ਦੁਕਾਨਾਂ ਦੇ, ਇੱਥੇ ਸਾਰੀਆਂ ਦੁਕਾਨਾਂ ਦਾ ਰੰਗ ਇੱਕੋ ਜਿਹੇ ਨੇ। ਆਹ ਦੇਖੋ, ਆਹ ਗੁਲਾਬੀ ਗੁਲਾਬੀ ਜਿਹਾ ਰੰਗ ਤਾਂ ਨਹੀਂਗਾ, ਖੈਰ ਇਹ ਕੋਈ ਭਗਵਾ ਰੰਗ ਕਹਿ ਸਕਦੇ ਆ ਜਾਂ ਇਹਨੂੰ ਪੀਲਾ ਜਿਹਾ ਰੰਗ ਹੈ, ਹਨਾ, ਔਰੇਂਜ ਜਿਹੇ ਕਲਰ ਦਾ। ਇਸ ਕਰਕੇ ਇਹਨੂੰ ਪਿੰਕ ਸਿਟੀ ਕਿਹਾ ਜਾਂਦਾ ਹੈ, ਕਿਉਂਕਿ ਸਾਰੀਆਂ ਦੁਕਾਨਾਂ ਆਲਮੋਸਟ ਇੱਕੋ ਜਿਹੇ ਰੰਗ ਦੀਆਂ ਬਣੀਆਂ ਹੋਈਆਂ ਨੇ ਇੱਥੇ। ਤੇ ਅੰਦਰਲੀ ਸਾਈਡ ਆ ਤੁਸੀਂ ਫਰੰਟ ਤੋਂ ਵੀ ਦੇਖ ਸਕਦੇ ਹੋ, ਤਾਂ ਇਹਨੂੰ ਪਿੰਕ ਸਿਟੀ ਦਾ ਨਾਮ ਦਿੱਤਾ ਗਿਆ ਹੈ ਜੈਪੁਰ ਤੋਂ ਨੂੰ। ਤੇ ਹੁਣ ਆਪਾਂ ਉਹ ਗੇਟ ਤੋਂ ਨਿਕਲ ਜਾਣਾ ਬਾਹਰ ਤੇ ਫਿਰ ਆਪਾਂ ਹੋਰ ਸੜਕ ਤੇ ਪੈ ਜਾਣਾ ਮੇਰੇ ਯਾਰ। ਆਹ ਦੇਖ ਸਕਦੇ ਹੋ ਬਈ ਸਾਰੀਆਂ ਇੱਥੇ ਪੀਲੀਆਂ ਪੀਲੀਆਂ, ਮਤਲਬ ਔਰੇਂਜ ਕਲਰ ਦੀਆਂ ਦੁਕਾਨਾਂ ਨੇ। ਕਿਹੜਾ ਕਿਹੜਾ ਕਲਰ ਹੋ ਸਕਦਾ ਵੈਸੇ ਇਹ?
ਪਤਾ ਨਹੀਂ ਯਾਰ, ਮੈਂ ਤਾਂ ਆਪ।
ਪਿੰਕ ਨਹੀਂਗਾ ਵੈਸੇ। ਵੈਸੇ ਇਸ ਕਲਰ ਕਰਕੇ ਇਹਨੂੰ ਪਿੰਕ ਕਹਿੰਦੇ ਨੇ, ਇਹਨੂੰ ਪਿੰਕ ਸਮਝਦੇ ਨੇ।
ਹਾਂ,
ਇੱਧਰ ਦਿਖਾ ਦਿਖਾ ਸਿਮਰਤ ਗਲੀ 'ਚ।
ਇੱਟਾਂ ਹੁੰਦੀਆਂ ਜਿੱਦਾਂ ਦੇ ਪਹਿਲਾਂ ਪਹਿਲੇ ਇੱਟ ਨਹੀਂ ਹੁੰਦੀ ਸੀ ਜਿੱਦਾਂ ਉਦਾਂ ਹੀ ਆ।
ਹਾਂ, ਉਹ ਪੂਰਾ ਦੋ ਤੇ ਕਰ ਲੈ। ਆ ਸਾਹਮਣੇ ਵੀ ਹਨਾ।
ਬਹੁਤ ਟ੍ਰੈਫਿਕ ਹੈ ਇੱਥੇ ਵੀ ਨਾ।
ਇਹ ਯਾਦ ਹੈ, ਮੈਂ ਇੱਧਰ ਆਏ ਹੋਏ ਆ ਕਿਰਨ, ਆਪਾਂ ਆਏ ਸੀ, ਆਪਾਂ ਗੱਡੀ ਨਾ ਪਾਰਕਿੰਗ 'ਚ ਲਾ ਕੇ ਆਏ ਸੀ। ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਦੁਕਾਨਾਂ ਦੇ ਬਾਹਰ ਨਾਮ ਲਿਖੇ ਹੋਏ ਨੇ ਹਨਾ, ਇਹ ਸਾਰੀਆਂ ਇੱਕੋ ਜਿਹੀਆਂ ਦੁਕਾਨਾਂ ਨੇ ਦੋਸਤੋ। ਲਓ ਜੀ, ਆਪਾਂ ਪਹੁੰਚ ਗਏ ਜੈਪੁਰ ਤੇ ਹੋਟਲ ਦੇ ਵਿੱਚ ਚੈੱਕ ਇਨ ਕਰ ਲਿਆ। ਹੋਟਲ ਬਹੁਤ ਆਨਲਾਈਨ ਜਿਹੜਾ ਆਪਾਂ ਚੈੱਕ ਕੀਤਾ ਸੀ, ਬੜਾ ਵਧੀਆ ਸ਼ੋਅ ਕਰ ਰਿਹਾ ਸੀ, ਰਿਵਿਊ ਵੀ ਬੜੇ ਵਧੀਆ ਸ਼ੋਅ ਕਰ ਰਹੇ ਸੀ। ਬੜੇ ਕਮਰਾ ਦੇਖੋ, ਬੇਸਿਕ ਜਿਹਾ ਕਮਰਾ, ਛੋਟਾ ਜਿਹਾ। ਕਿਰਨ ਤੇ ਇਬਾਦਤ ਸੋ ਗਏ ਨੇ ਆਉਣ ਦੇ, ਠੀਕ ਹੈ ਨਾ? ਹਾਂ, ਇਹ ਤਾਂ ਗੱਡੀ ਵਿੱਚ ਵੀ ਸੁੱਤਾ ਹੋਇਆ ਮੇਰਾ ਪੁੱਤਰ। ਚਲੋ ਇਹ ਹੈ ਕਿ ਤੁਹਾਨੂੰ ਤਿੰਨ ਬੈੱਡ ਮਿਲ ਗਏ ਨੇ, ਇੱਕ ਡਬਲ ਬੈੱਡ ਤੇ ਇੱਕ ਸਿੰਗਲ ਬੈੱਡ। ਕਮਰਾ ਬੇਸਿਕ ਜਿਹਾ ਹੈ ਤੇ ਇਹ ਮੈਂ ਕਿਹਾ 1500 ਤੋਂ 1600 ਰੁਪਏ ਦਾ ਕਮਰਾ ਬੁੱਕ ਹੋਇਆ ਸਾਡਾ। ਠੀਕ ਹੈ, ਚਲੋ 1500 1600 ਚ ਹੋਰ ਕੀ ਮਿਲ ਜੇ। ਤੇ ਬਟ ਲਾਈਟ ਚਲੀ ਗਈ ਪਰ 1500 1600 ਦੇ ਕਮਰੇ 'ਚ।